ਦੋਸਤੋ, ਯੋਗ ਕੀ ਹੈ, ਮੈਡੀਟੇਸ਼ਨ ਕੀ ਹੈ, ਧਿਆਨ ਕੀ ਹੈ? ਕੀ ਐਸੀ ਕਿਸੇ ਵਿਧੀ ਦੇ ਨਾਲ ਇਨਸਾਨ ਹਾਇਰ ਡਾਇਮੈਂਸ਼ਨ ਜਿਹੜੀ ਉਹ ਆਪਣੀ ਜਗਾ ਸਕਦਾ ਹੈ, ਜਿਸ ਦੇ ਨਾਲ ਉਸ ਦੀ ਜ਼ਿੰਦਗੀ ਦੇ ਵਿੱਚ ਸੁੱਖ, ਸ਼ਾਂਤੀ ਤੇ ਖੁਸ਼ੀਆਂ ਆ ਜਾਣ? ਇਸ ਤਲਾਸ਼ ਦੇ ਵਿੱਚ ਇੱਕ ਬੰਦਾ ਜ਼ਿੰਦਗੀ ਭਰ ਭਟਕਿਆ, ਪਰ ਉਸ ਨੂੰ ਕੁਝ ਨਾ ਮਿਲਿਆ ਤੇ ਫਾਈਨਲੀ ਉਹ ਘੁੰਮਦਾ ਫਿਰਦਾ ਜਦੋਂ ਵਾਪਸ ਪਿੰਡ ਆਇਆ ਤੇ ਉਸ ਦੇ ਦੋਸਤ ਨੇ ਉਸ ਨੂੰ ਦੱਸਿਆ ਕਿ ਤੂੰ ਕਿਹੜੀਆਂ ਚੱਕਰਾਂ 'ਚ ਘੁੰਮਦਾ ਰਿਹਾ? ਇਹ ਸਭ ਕੁਝ ਲੱਭਣਾ ਸੀ ਤਾਂ ਆਪਣੇ ਪਿੰਡ ਵਾਲੇ ਖੂਹੀ ਵਾਲੇ ਬਾਬਾ ਆ ਜਿਹੜੇ, ਉਹਨਾਂ ਤੋਂ ਪੁੱਛ ਲੈਂਦਾ। ਉਹ ਬੰਦਾ ਹੱਸਿਆ, ਕਹਿੰਦਾ, ਮੈਂ ਦੁਨੀਆ ਘੁੰਮ ਕੇ ਆਇਆ ਪੁੱਤਰਾ, ਬਹਿ ਜਾ, ਇਹ ਮਾਮੂਲੀ ਗੱਲਾਂ ਨਹੀਂ ਹੈ। ਇਹ ਮੈਂ ਯੋਗ, ਮੈਡੀਟੇਸ਼ਨ, ਧਿਆਨ, ਕੁੰਡਲਨੀ, ਯੋਗਾ, ਇਹ ਸਭ ਇਹਨਾਂ ਚੀਜ਼ਾਂ ਦੀਆਂ ਗੱਲਾਂ ਕਰ ਰਿਹਾ। ਤੇ ਉਹ ਕਹਿੰਦਾ, ਠੀਕ ਹੈ, ਪਰ ਉਹਨਾਂ ਕੋਲ ਤੂੰ ਜਾ ਕੇ ਤਾਂ ਦੇਖ ਲੈ। ਕਹਿੰਦਾ, ਚਲੋ ਠੀਕ ਹੈ, ਇਹ ਖੂਹੀ ਵਾਲੇ ਬਾਬਾ ਨੂੰ ਵੀ ਮਿਲ ਲੈਂਦੇ ਹਾਂ। ਉਹ ਸਵੇਰੇ ਸਵੇਰੇ ਪਹੁੰਚ ਗਿਆ ਤੇ ਉਹ ਖੂਹੀ ਵਾਲੇ ਬਾਬਾ, ਹੱਥ 'ਚ ਉਹਨਾਂ ਦੇ ਬਾਲਟੀ ਫੜੀ ਉਹ ਤੇ ਵਿੱਚ ਰੱਸੀ ਪਾਈ, ਉਹ ਕਿਤੇ ਆਪਣੀ ਖੂਹੀ ਵੱਲ ਨੂੰ ਜਾ ਰਹੇ ਸੀਗੇ। ਤੇ ਇਹ ਜਿਹੜਾ ਸੱਜਣ ਦੁਨੀਆ ਘੁੰਮ ਕੇ ਆਇਆ, ਕਹਿੰਦਾ ਕਿ ਮਹਾਰਾਜ, ਮੈਂ ਇਸ ਤਰ੍ਹਾਂ ਤੁਹਾਡੇ ਦਰਸ਼ਨ ਕਰਨ ਆਇਆ, ਮੈਂ ਤੁਹਾਡੇ ਬਾਰੇ ਬੜਾ ਸੁਣਿਆ, ਮੈਂ ਯੋਗ ਵੀ ਕੀਤਾ, ਮੈਂ ਮੈਡੀਟੇਸ਼ਨ ਵੀ ਕੀਤੀ, ਮੈਂ ਇਸ ਤਰ੍ਹਾਂ ਜਿਹੜੀਆਂ ਹੈਗੀਆਂ, ਜਿਹੜੀਆਂ ਹੋਰ ਤਰ੍ਹਾਂ ਦੀਆਂ ਸੋ ਕਾਲਡ ਜਪ ਤਪ ਵੀ ਕੀਤੇ ਆ, ਮੈਂ ਨਾਮਦਾਨ ਵੀ ਲਏ, ਪਰ ਮੈਨੂੰ ਕਿਤੋਂ ਕੁਝ ਨਹੀਂ ਮਿਲਿਆ। ਮੈਨੂੰ ਇਹ ਸਾਰਾ ਫੇਕ ਜਿਹਾ ਹੀ ਹੁਣ ਲੱਗਣ ਲੱਗ ਪਿਆ ਤੇ ਮੈਨੂੰ ਸਮਝ ਨਹੀਂ ਆਉਂਦਾ। ਪਰ ਤੁਹਾਡਾ ਮੇਰੇ ਦੋਸਤ ਨੇ ਬੜਾ ਨਾਮ ਰਿਕਮੈਂਡ ਕੀਤਾ, ਮੈਂ ਸੋਚਿਆ ਚਲੋ ਹੁਣ ਤੁਹਾਨੂੰ ਵੀ, ਸਾਰਿਆਂ ਨੂੰ ਪਰਖ ਲਿਆ, ਦੁਨੀਆ ਘੁੰਮ ਲਏ, ਤੁਹਾਨੂੰ ਵੀ ਦੇਖ ਲੈਂਦੇ ਆ ਕਿ ਤੁਹਾਡੇ ਕੋਲ ਕੀ ਹੈ। ਉਹ ਇੰਨੀ ਜਿਸ ਵੇਲੇ ਗੱਲ ਕਹੀ, ਮਹਾਂਪੁਰਸ਼ ਉਹ ਰੁਕੇ, ਉਸ ਨੇ ਉਸੇ ਤਰਫ ਦੇਖਿਆ ਤੇ ਕਹਿੰਦੇ, ਮਿੱਤਰਾ, ਮੈਂ ਹੁਣ ਪਾਣੀ ਭਰਨ ਆਇਆ ਤੇ ਤੂੰ ਉੱਥੇ ਚੁੱਪਚਾਪ ਬੋਲਣਾ ਨਹੀਂ ਜਿੰਨਾ ਚਿਰ ਮੈਂ ਪਾਣੀ ਭਰਦਾ ਆ। ਤੈਨੂੰ ਰੱਬ ਦਾ ਵਾਸਤਾ, ਤੂੰ ਉੱਥੇ ਬੈਠ ਕੇ ਜੋ ਆਪਣੇ ਯੋਗ, ਮੈਡੀਟੇਸ਼ਨ, ਧਿਆਨ ਉੱਥੇ ਬੈਠ ਕੇ ਉਨਾ ਚਿਰ ਕਰ, ਮੈਂ ਪਾਣੀ ਭਰਨ ਤੋਂ ਬਾਅਦ ਤੇਰੇ ਨਾਲ ਗੱਲ ਕਰੂੰਗਾ, ਪਰ ਉਨਾ ਚਿਰ ਸ਼ਰਤ ਇਹ ਹੈ ਤੂੰ ਬੋਲਣਾ ਨਹੀਂ, ਚੁੱਪਚਾਪ ਉੱਥੇ ਮੌਨ ਬੈਠ ਜਾ। ਤੇ ਉਹ ਬੰਦਾ ਕਹਿੰਦਾ, ਠੀਕ ਹੈ ਜੀ। ਇੰਨਾ ਕਹਿ ਕੇ ਜਿਸ ਵਕਤ ਉਸਨੇ ਦੇਖਿਆ ਕਿ ਸਾਧੂ ਨੇ ਜਿਹੜੀ ਬਾਲਟੀ ਦੇ ਵਿੱਚੋਂ ਜਿਸ ਵਕਤ ਉਹ ਰੱਸੀ ਕੱਢੀ ਤੇ ਉਹ ਖੂਹ 'ਚ ਪਾਣ ਲੱਗਿਆ, ਤੇ ਉਸਨੇ ਦੇਖਿਆ ਮੁੰਡੇ ਨੇ ਕਿ ਜਿਹੜਾ ਬਾਲਟੀ ਦਾ ਥੱਲਾ ਸੀ ਉਸ ਦੇ ਵਿੱਚ ਮੋਰੀਆਂ ਸੀ। ਤੇ ਉਹਨੇ ਦੱਸਣਾ ਚਾਹਿਆ ਉਹਨੂੰ, ਸਾਧੂ ਨੇ ਇੱਕਦਮ ਉਸ ਦੀ ਤਰਫ ਦੇਖਿਆ ਤੇ ਹਲੇ ਤਾਜੀ ਤਾਜੀ ਗੱਲ ਕਹੀ ਸੀ, ਉਹ ਕਹਿੰਦਾ, ਮੈਨੂੰ ਕੀ ਲੈਣਾ, ਚਲੋ ਹੁਣ ਮੈਂ ਬਹਿ ਜਾਨਾ, ਭਰ ਲੈਣ ਦੇ ਪਾਣੀ ਇਹਨੂੰ। ਤੇ ਸਾਧੂ ਨੇ ਬਾਲਟੀ ਵਿੱਚ ਪਾਈ ਤੇ ਮੁੰਡਾ ਅੰਦਰੋਂ ਦੇਖ ਕੇ ਹੱਸ ਰਿਹਾ ਉਸ ਦੀ ਤਰਫ। ਤੇ ਇਹਨੂੰ ਇਹੀ ਨਹੀਂ ਪਤਾ ਕਿ ਬਾਲਟੀ 'ਚ ਮੋਰੀਆਂ ਆ। ਦੂਜੀ ਬਾਲਟੀ ਪਾਈ, ਹੱਦ ਹੋ ਗਈ। ਜਦੋਂ ਤੀਜੀ ਬਾਲਟੀ ਪਾਈ, ਮੁੰਡੇ ਤੋਂ ਰਿਹਾ ਨਹੀਂ ਗਿਆ, ਆਪਣੇ ਆਪ ਨੂੰ ਪੁੱਛਦਾ ਕਿ ਮੈਂ ਇਸ ਤੋਂ ਗਿਆਨ ਲੈਣਾ ਆ, ਜਿਹਨੂੰ ਇਹ ਨਹੀਂ ਪਤਾ ਉਹਦੇ ਹੱਥ ਦੇ ਵਿੱਚ ਫੜੀ ਬਾਲਟੀ ਆ ਜਿਹੜੀ, ਜਿਹਦੇ ਨਾਲ ਪਾਣੀ ਖਿੱਚ ਰਿਹਾ, ਉਹ ਇੰਨਾ ਸ਼ੋਰ ਪਾਣੀ ਮਚਾ ਰਿਹਾ, ਪਾਣੀ ਸਾਰਾ ਬਾਲਟੀ ਦਾ ਉਹਨਾਂ ਮੋਰੀਆਂ ਦੇ ਰਾਸਤੇ ਵਿੱਚ ਥੱਲੇ ਖੂਹ 'ਚ ਡਿੱਗ ਰਿਹਾ, ਮਗਰ ਇਹ ਫਿਰ ਵੀ ਇਹ ਉਹਨੂੰ ਦੁਬਾਰਾ ਦੁਬਾਰਾ ਸਿੱਟ ਕੇ ਪਾਣੀ ਭਰਨ ਦੀ ਕੋਸ਼ਿਸ਼ ਕਰਦਾ। ਕਹਿੰਦਾ, ਮਹਾਰਾਜ, ਖੂਹੀ ਵਾਲੇ ਬਾਬਾ ਜੀ, ਦਿਮਾਗ ਤਾਂ ਠੀਕ ਹੈ ਤੁਹਾਡਾ, ਕਿ ਤੁਹਾਨੂੰ ਪਤਾ ਨਹੀਂ ਤੁਹਾਡੀ ਬਾਲਟੀ ਦੇ ਵਿੱਚ ਛੇਦ ਹੈ?
ਉਹ ਕਹਿੰਦਾ, "ਦੇਖ, ਤੇਰੇ ਨਾਲ ਮੇਰੀ ਗੱਲ ਹੋਈ ਸੀ, ਜਿੰਨਾ ਚਿਰ ਮੈਂ ਪਾਣੀ ਭਰਦਾ ਤੂੰ ਬੋਲਣਾ ਨਹੀਂ, ਤੂੰ ਬੋਲ ਪਿਆ ਵਿੱਚ, ਆਪਣਾ ਜਿਹੜਾ ਆ ਡੀਲ ਕੈਂਸਲ, ਇੱਥੋਂ ਭੱਜ ਜਾ, ਮੈਨੂੰ ਮੁੜ ਕੇ ਆਪਣੀ ਸ਼ਕਲ ਨਾ ਦਿਖਾਈਂ।" ਉਹਨੇ ਜੀ ਡੰਡਾ ਚੱਕਿਆ ਤੇ ਉਹ ਮੁੰਡਾ ਭੱਜ ਗਿਆ। ਭੱਜ ਕੇ ਜਦੋਂ ਘਰ ਆਇਆ, ਕਹਿੰਦਾ, "ਯਾਰ, ਕਮਾਲ ਦੀ ਗੱਲ ਹੈ, ਏਦਾਂ ਦਾ ਮੈਨੂੰ ਕੋਈ ਬੰਦਾ ਨਹੀਂ ਸੀ ਟੱਕਰਿਆ ਅੱਜ ਤੱਕ, ਇਹ ਪਹਿਲੀ ਵਾਰੀ ਐਸਾ ਬੰਦਾ। ਪਰ ਉਹਨੇ ਮੈਨੂੰ ਚੁੱਪ ਰਹਿਣ ਨੂੰ ਕਿਹਾ ਸੀ, ਮੈਂ ਚੁੱਪ ਰਹਿ ਲੈਂਦਾ। ਜੇ ਹੁਣ ਸ਼ਰਤ ਮੰਨੀ ਸੀ ਤੇ ਮੈਨੂੰ ਸ਼ਰਤ ਮੰਨ ਲੈਣੀ ਚਾਹੀਦੀ ਸੀ।" ਉਹ ਦੂਸਰੇ ਦਿਨ ਸਵੇਰੇ ਫੇਰ ਪਹੁੰਚ ਗਿਆ ਤੇ ਕਹਿੰਦਾ, "ਜੀ, ਵੀ ਮੈਂ ਤੁਹਾਡੇ ਕੋਲੋਂ ਮਾਫੀ ਮੰਗਦਾ ਹਾਂ, ਕੱਲ੍ਹ ਜਿਹੜਾ ਆ ਤੁਸੀਂ ਮੈਨੂੰ ਜਿਹੜੀ ਸ਼ਰਤ ਕਹੀ ਸੀ ਮੈਂ ਨਹੀਂ ਮੰਨੀ ਤੇ ਮੈਨੂੰ ਚੁੱਪਚਾਪ ਬੈਠ ਜਾਣਾ ਚਾਹੀਦਾ ਸੀ, ਪਰ ਮੈਂ ਤੁਹਾਨੂੰ ਦੱਸਣਾ ਚਾਹਿਆ ਸੀ ਕਿ ਤੁਹਾਡੀ ਬਾਲਟੀ ਦੇ ਵਿੱਚ ਛੇਦ ਹੈ।" ਉਹ ਕਹਿੰਦਾ, "ਤੈਨੂੰ ਮੇਰੀ ਬਾਲਟੀ ਦੇ ਵਿੱਚ ਤਾਂ ਛੇਦ ਨਜ਼ਰ ਆਉਂਦੇ ਆ, ਕੀ ਮੈਨੂੰ ਨਜ਼ਰ ਨਹੀਂ ਸੀ ਆਉਂਦੇ ਉਹ ਛੇਦ? ਖੂਹ ਦੇ ਵਿੱਚ ਡੱਡੂ ਡਿੱਗੇ ਹੋਏ ਸੀ ਪੁੱਤਰਾ, ਮੈਂ ਤਾਂ ਉਹ ਇਸ ਕਰਕੇ ਬਾਲਟੀ ਛੇਦ ਕਰਕੇ ਜਾਣ ਬੁੱਝ ਕੇ ਲੈ ਕੇ ਆਇਆ ਸੀ ਤਾਂ ਕਿ ਮੈਂ ਉਹਨਾਂ ਨੂੰ ਕੱਢ ਸਕਾਂ। ਭਰੀ ਬਾਲਟੀ ਚੋਂ ਜੰਪ ਮਾਰ ਕੇ ਫੇਰ ਬਾਹਰ ਨਿਕਲ ਜਾਂਦੇ ਸੀ। ਤੇ ਤੈਨੂੰ ਤਾਂ ਚੁੱਪ ਰਹਿਣ ਨੂੰ ਕਿਹਾ ਸੀ। ਕਦੇ ਤੈਂ ਆਪਣੇ ਅੰਦਰ ਦੇ ਛੇਦ ਦੇਖੇ? ਇਹ ਉਹੀ ਛੇਦ ਹੈ ਜਿਹੜਾ ਤੂੰ ਚੁੱਪਚਾਪ 1 ਮਿੰਟ ਨਹੀਂ ਬੈਠ ਸਕਿਆ। ਤੇਰੇ ਦਿਮਾਗ ਦੇ ਵਿੱਚ ਦੇਖ ਕਿੰਨੀ ਖੁਰਾਫਾਤ ਚੱਲੀ ਮੇਰੇ ਪ੍ਰਤੀ ਕਿ ਇਸ ਬੰਦੇ ਤੋਂ ਮੈਂ ਕੀ ਲੈਣਾ, ਜਿਹਨੂੰ ਇਹ ਨਹੀਂ ਪਤਾ ਕਿ ਇਹਦੀ ਬਾਲਟੀ 'ਚ ਛੇਦ ਹੈ, ਕਿ ਮੈਨੂੰ ਵੀ ਤਾਂ ਦਿਸਦਾ ਹੀ ਸੀ।" ਸੋ ਦੋਸਤੋ, ਸਾਡੇ ਅੰਦਰ ਬਹੁਤ ਛੇਦ ਆ। ਅਸੀਂ ਜਿੱਥੇ ਮਰਜ਼ੀ ਚੱਲ ਜਾਈਏ, ਜਿਹੜਾ ਮਰਜ਼ੀ ਜੋਗ ਕਰ ਲਈਏ, ਜਿਹੜਾ ਮਰਜ਼ੀ ਜਪ ਤਪ ਨਾਮ ਜੋ ਮਰਜ਼ੀ ਲੈ ਲਈਏ, ਉਹ ਜਿਹੜੇ ਛੇਦ ਹੈਗੇ ਆ ਸਾਡੇ ਕਾਮ ਦੇ, ਕ੍ਰੋਧ ਦੇ, ਲੋਭ ਦੇ, ਮੋਹ ਦੇ, ਅਹੰਕਾਰ ਦੇ, ਈਰਸ਼ਾ, ਦਵੇਸ਼, ਨਾ ਜਾਣੇ ਈਵਨ ਗਿਆਨ ਦੇ, ਇਹ ਵੀ ਛੇਦ ਹੈ ਕਿ ਮੈਨੂੰ ਆਹ ਪਤਾ। ਸਾਨੂੰ ਕੁਝ ਵੀ ਪਤਾ ਨਹੀਂ ਹੈ। ਇਹ ਦੁਨੀਆ ਛੋਟੀ ਨਹੀਂ ਹੈ, ਇੱਥੇ ਸਮਰਪਣ ਆਉਂਦਾ ਕੰਮ। ਜਦੋਂ ਕਿਸੇ ਨੇ ਕੁਝ ਕਹਿ ਦਿੱਤਾ, ਜੇ ਤੁਸੀਂ ਹੁਣ ਕਿਸੇ ਕੋਲ ਗਏ ਆ ਤਾਂ ਫਿਰ ਬਹਿ ਜਾ। ਸੋ ਜਿਹਨੇ ਵੀ ਗਿਆਨ, ਧਿਆਨ ਆਪਣੇ ਅੰਦਰ ਮੈਡੀਟੇਸ਼ਨ ਲਈ ਜਾਣਾ ਆ, ਉਹਨੂੰ ਜਿਹੜੀਆਂ ਆਪਣੇ ਅੰਦਰ ਚੱਲਦੀਆਂ ਖੁਰਾਫਾਤਾਂ, ਜਿਹੜੀਆਂ ਇਹ ਸ਼ੋਰ ਚੱਲਦੇ ਆ ਗੱਲ ਗੱਲ ਤੇ, ਉਹਨਾਂ ਨੂੰ ਚੁੱਪ ਕਰਾਉਣਾ ਪੈਣਾ। ਅਗਲਾ ਅੱਗੇ ਗੱਲ ਕਰਾਂਗੇ। I hope ਤੁਹਾਨੂੰ ਪਸੰਦ ਆਇਆ ਹੋਵੇਗਾ। ਧੰਨਵਾਦ।